ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੋਸਤੋ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇੱਕ ਮਾਰਵਾੜੀ ਵਛੇਰਾ ਦਿਖਾਉਣ ਲੱਗੇ ਹਾਂ। ਚੰਗਾ ਸੋਹਣਾ ਵਛੇਰਾ ਤੇ ਬਲੱਡ ਲਾਈਨ ਪੱਖੋਂ ਬਹੁਤ ਚੰਗਾ ਹੈ ਦੋਸਤੋ। ਸੋ ਜੇ ਕਿਸੇ ਸੱਜਣ ਨੇ ਸੰਭਾਈ ਵਾਸਤੇ ਸਾਂਭਣਾ ਹੈ, ਕੋਈ ਚੰਗਾ ਵਛੇਰਾ ਲੈ ਕੇ, ਉਹ ਇਸ ਭਾਲ ਦੇ ਵਿੱਚ ਹੈ ਵੀ ਆਪਾਂ ਚੰਗਾ ਵਛੇਰਾ ਲੈਣਾ ਚੰਗੀ ਬਲੱਡ ਲਾਈਨ ਦਾ, ਤਾਂ ਬਾਈ ਹੁਣਾਂ ਨਾਲ ਸੰਪਰਕ ਕਰ ਲਿਓ। ਨੰਬਰ ਚੱਲਦਾ ਸਕਰੀਨ ਤੇ, ਤੇ ਡਿਟੇਲ ਇਹਦੀ ਤੁਹਾਨੂੰ ਮੈਂ ਸਾਰੀ ਅੱਗੇ ਦੱਸ ਦੇਣੀ ਹੈ ਜਿੰਨੀ ਕੁ ਬਾਈ ਹੁਣਾਂ ਨੇ ਮੈਨੂੰ ਦੱਸੀ ਹੈ। ਸੋ ਇਹ ਵਛੇਰਾ ਦੋਸਤੋ, ਜੇ ਉਮਰ ਦੀ ਗੱਲ ਕਰੀਏ ਤਾਂ ਉਮਰ ਦੋ ਦੰਦ ਹੋਇਆ ਹੋਇਆ ਇਹ, ਤੇ ਹਾਈਟ ਹੈ ਜਿਹੜੀ ਇਹਦੀ 60.5 ਇੰਚ ਪ੍ਰੋਪਰ ਜਿਹੜੀ ਹਾਈਟ ਬਾਈ ਹੁਣਾਂ ਨੇ ਦੱਸੀ ਹੈ। ਪਿਓ ਵਾਲੇ ਪਾਸੋਂ ਦੋਸਤੋ ਇਹ ਅਲੀਸ਼ਾਨ ਦਾ ਪੋਤਾ ਹੈ। ਫਰੀਦਕੋਟ DSP ਸਾਹਿਬ ਕੋਲੇ ਘੋੜਾ ਸੀਗਾ, ਉਸ ਘੋੜੇ ਦਾ ਇਹ ਬੱਚਾ ਹੈ। ਅਲੀਸ਼ਾਨ ਦਾ ਉਹਨਾਂ ਕੋਲੇ ਬੱਚਾ ਸੀਗਾ ਤੇ ਇਹ ਅੱਗੇ ਅਲੀਸ਼ਾਨ ਦਾ ਪੋਤਰਾ ਹੈ ਸੱਜਣੋ। ਤੇ ਜੇ ਮਾਂ ਵਾਲੇ ਪੱਖ ਤੋਂ ਆਪਾਂ ਇਹਦੀ ਗੱਲ ਕਰੀਏ ਤਾਂ ਇਹਦੀ ਮਾਂ ਜਿਹੜੀ ਹੈਗੀ ਹੈ ਉਹ ਰਾਜਹੰਸ ਘੋੜੇ ਦੀ ਡਾਇਰੈਕਟ ਧੀ ਹੈ ਜਿਹੜੀ ਇਹਦੀ ਮਾਂ ਹੈ। ਸਰਾਵਾਂ ਬੋਦਲਾ ਪਿੰਡ ਬਾਈ ਹਨੀ ਸਰਪੰਚ ਕੋਲੇ ਇਹਦੀ ਮਾਂ ਹੈ। ਉਹ ਚੰਗੀ ਘੋੜੀ ਹੈ, 62, 63 ਇੰਚ ਹਾਈਟ ਦੀ ਘੋੜੀ ਹੈ ਜਿਹੜੀ ਇਹਦੀ ਮਾਂ ਹੈ। ਸੋ ਬਲੱਡ ਲਾਈਨ ਪੱਖੋਂ ਚੰਗਾ ਹੈ ਦੋਸਤੋ, ਦੋਹਾਂ ਪਾਸਿਆਂ ਤੋਂ ਹੀ ਬਲੱਡ ਲਾਈਨ ਜਿਹੜੀ ਇਹਦੀ ਵਧੀਆ ਹੈ। ਉਮਰ ਇਹਦੀ ਦੋ ਦੰਦ ਹੈ ਤੇ ਹਾਈਟ ਇਹਦੀ ਜਿਹੜੀ 60.5 ਇੰਚ ਹੈ। ਨੰਬਰ ਹੈ ਜਿਹੜਾ ਬਾਈ ਹੁਣਾਂ ਦਾ ਸਕਰੀਨ ਤੇ ਚੱਲਦਾ ਹੈ। ਬਾਈ ਹੁਣਾਂ ਨੇ ਕਿਹਾ ਵੀ ਜੇ ਕੋਈ ਬੰਦਾ ਸੰਭਾਈ ਵਾਲਾ ਲੈ ਕੇ ਜਾਊਗਾ ਤਾਂ ਆਪਾਂ ਜਿਹੜਾ ਇਹ ਭਾਅ ਸਿਰ ਦੇ ਦੇਣਾ, ਕੋਈ ਜ਼ਿਆਦਾ ਬਾਹਲਾ ਮਹਿੰਗਾ ਨਹੀਂਗਾ। ਸੋ ਜੇ ਕੋਈ ਸੱਜਣ ਚਾਹਵਾਨ ਹੋਇਆ ਤਾਂ ਬਾਈ ਹੁਣਾਂ ਨਾਲ ਸੰਪਰਕ ਕਰ ਲਿਓ। ਪਿੰਡ ਜਿਹੜਾ ਬਾਈ ਹੁਣਾਂ ਦਾ ਮਲੋਟ ਦੇ ਨੇੜੇ ਜੇ ਪਿੰਡ ਹੈ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਹੈ ਦੋਸਤੋ। ਬਾਕੀ ਨੰਬਰ ਸਕਰੀਨ ਤੇ ਚੱਲਦਾ ਹੈ। ਜਿੰਨੀ ਕੁ ਜਾਣਕਾਰੀ ਬਾਈ ਹੁਣਾਂ ਨੇ ਮੈਨੂੰ ਦੱਸੀ ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਲਈ। ਇਹਨੂੰ ਵੈਰੀਫਾਈ ਤੁਸੀਂ ਆਪਦੇ ਤਰੀਕੇ ਨਾਲ ਆਪ ਕਰਨਾ। ਬਾਕੀ ਦੋਸਤੋ ਬਾਈ ਹੁਣਾਂ ਦੇ ਘਰੇ ਜਿਹੜੇ ਪ੍ਰੋਪਰ ਜਾਨਵਰ ਹੁੰਦੇ ਆ, ਜੇ ਕਿਸੇ ਸੱਜਣ ਨੇ ਕੋਈ ਹੋਰ ਵੀ ਜਾਨਵਰ ਖਰੀਦਣਾ ਹੈ ਜਾਂ ਵੇਚਣਾ ਹੈ ਤਾਂ ਵੀ ਤੁਸੀਂ ਬਾਈ ਹੁਣਾਂ ਦੇ ਨਾਲ ਜਿਹੜੀ ਗੱਲਬਾਤ ਉਹ ਕਰ ਸਕਦੇ ਆ। ਬਾਈ ਹੁਣਾਂ ਦੇ ਘਰੇ ਜਾਨਵਰ ਜਿਹੜੇ ਰੈਗੂਲਰ ਆਉਂਦੇ ਜਾਂਦੇ ਰਹਿੰਦੇ ਆ। ਸੋ ਕੋਈ ਵੀ ਸੱਜਣ ਕਿਸੇ ਵੀ ਟਾਈਮ ਜਿਹੜਾ ਬਾਈ ਹੁਣਾਂ ਦੇ ਨਾਲ ਗੱਲਬਾਤ ਕਰ ਸਕਦਾ, ਕਿਸੇ ਵੀ ਤਰ੍ਹਾਂ ਦਾ ਜਾਨਵਰ ਜਿਹੜਾ ਕੋਈ ਤੁਸੀਂ ਲੈਣਾ ਚਾਹੁੰਦੇ ਹੋ। ਸੋ ਨੰਬਰ ਬਾਈ ਹੁਣਾਂ ਦਾ ਚੱਲਦਾ ਸਕਰੀਨ ਤੇ, ਬੇਝਿਜਕ ਹੋ ਕੇ ਤੁਸੀਂ ਉਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।